ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Vangaar Tv ਤੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਇੱਕ ਅਜਿਹੇ ਵਿਸ਼ੇ ਦੇ ਬਾਰੇ ਜੋ ਕਿ ਪੰਜਾਬ ਦੇ ਇਤਿਹਾਸ ਅਤੇ ਸਿੱਖੀ ਦੀ ਸ਼ਾਨ ਦੇ ਨਾਲ ਜੁੜਿਆ ਹੋਇਆ ਹੈ। ਗੱਲ ਹੈ ਨਿਹੰਗ ਸਿੰਘਾਂ ਦੀ। ਨਿਹੰਗ ਸਿੰਘ, ਇਹ ਨਾਮ ਸੁਣਦਿਆਂ ਹੀ ਸਾਡੇ ਮਨ ਵਿੱਚ ਇੱਕ ਅਜਿਹੀ ਤਸਵੀਰ ਬਣਦੀ ਹੈ: ਨੀਲੇ ਬਾਣੇ, ਉੱਚੀ ਦਸਤਾਰ, ਹੱਥ ਵਿੱਚ ਸ਼ਸਤਰ ਅਤੇ ਦਿਲ ਵਿੱਚ ਗੁਰੂ ਦੀ ਬਾਣੀ। ਨਿਹੰਗ ਸਿੰਘ ਸਿੱਖ ਇਤਿਹਾਸ ਦਾ ਇੱਕ ਅਜਿਹਾ ਹਿੱਸਾ ਹਨ ਜਿਨ੍ਹਾਂ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਮੰਨੀ ਜਾਂਦੀ ਹੈ। ਇਹ ਉਹ ਸੂਰਮੇ ਸਨ ਜੋ ਖਾਲਸਾ ਪੰਥ ਦੀ ਰਾਖੀ ਲਈ ਹਰ ਵੇਲੇ ਤਿਆਰ ਰਹਿੰਦੇ ਸਨ। ਪੰਜਾਬ ਦੇ ਇਤਿਹਾਸ ਦੇ ਵਿੱਚ ਜਦੋਂ ਮੁਗਲਾਂ ਅਤੇ ਹੋਰ ਜ਼ਾਲਮ ਹਕੂਮਤਾਂ ਦਾ ਜ਼ੁਲਮ ਸੀ, ਉਸ ਸਮੇਂ ਔਰਤਾਂ ਅਤੇ ਕੁੜੀਆਂ ਦੀ ਹਾਲਤ ਬਹੁਤ ਹੀ ਮਾੜੀ ਸੀ। ਕਈ ਵਾਰ ਉਹਨਾਂ ਨੂੰ ਅਗਵਾ ਕਰ ਲਿਆ ਜਾਂਦਾ ਸੀ ਜਾਂ ਫਿਰ ਸਮਾਜ ਵਿੱਚ ਉਹਨਾਂ ਨੂੰ ਬਰਾਬਰੀ ਦਾ ਦਰਜਾ ਨਹੀਂ ਸੀ ਮਿਲਦਾ। ਇੱਥੇ ਹੀ ਨਿਹੰਗ ਸਿੰਘਾਂ ਨੇ ਆਪਣੀ ਤਾਕਤ ਅਤੇ ਹਿੰਮਤ ਦੇ ਨਾਲ ਕਮਜ਼ੋਰਾਂ ਦੀ ਰਾਖੀ ਕੀਤੀ।
ਪੁਰਾਣੇ ਸਮੇਂ ਵਿੱਚ ਜਦੋਂ ਮੁਗਲ ਅਤੇ ਹੋਰ ਹਮਲਾਵਰ ਹਿੰਦੂ ਲੜਕੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਹਿੰਦੂਆਂ ਵਿੱਚ ਇਹ ਅਖਾਣ ਪ੍ਰਚਲਿਤ ਹੋ ਗਿਆ ਸੀ ਕਿ ਆਏ ਨੀ ਨਿਹੰਗ, ਬੂਹੇ ਖੋਲ੍ਹ ਦਿਓ ਨਿਸ਼ੰਗ।
ਗੁਰੂ ਨਾਨਕ ਦੇਵ ਜੀ ਦੇ ਸਿਧਾਂਤ "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ" ਨੂੰ ਅਮਲ ਵਿੱਚ ਲਿਆਉਂਦੇ ਹੋਏ ਨਿਹੰਗ ਸਿੰਘਾਂ ਨੇ ਔਰਤਾਂ ਅਤੇ ਕੁੜੀਆਂ ਨੂੰ ਸਤਿਕਾਰ ਅਤੇ ਸੁਰੱਖਿਆ ਦਿੱਤੀ। ਇੱਕ ਮਿਸਾਲ ਦੇਖੋ, 18ਵੀਂ ਸਦੀ ਵਿੱਚ ਜਦੋਂ ਅਫਗਾਨ ਹਮਲਾਵਰ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਤੇ ਹਮਲਾ ਕੀਤਾ, ਉਸ ਨੇ ਹਜ਼ਾਰਾਂ ਔਰਤਾਂ ਅਤੇ ਕੁੜੀਆਂ ਨੂੰ ਅਗਵਾ ਕਰ ਲਿਆ ਸੀ। ਇਸ ਨੂੰ ਵੱਡਾ ਘੱਲੂਘਾਰਾ ਵਜੋਂ ਜਾਣਿਆ ਜਾਂਦਾ ਹੈ। ਪਰ ਨਿਹੰਗ ਸਿੰਘਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਜ਼ਾਲਮਾਂ ਨਾਲ ਲੜਾਈ ਕੀਤੀ ਅਤੇ ਬਹੁਤ ਸਾਰੀਆਂ ਕੁੜੀਆਂ ਨੂੰ ਆਜ਼ਾਦ ਕਰਵਾਇਆ। ਇਹ ਸਿਰਫ ਇੱਕ ਜੰਗ ਨਹੀਂ ਸੀ, ਸਗੋਂ ਇੱਕ ਸੰਦੇਸ਼ ਸੀ ਕਿ ਸਿੱਖੀ ਵਿੱਚ ਔਰਤਾਂ ਦੀ ਇੱਜ਼ਤ ਅਤੇ ਹੱਕ ਸਭ ਤੋਂ ਉੱਪਰ ਹਨ। ਨਿਹੰਗ ਸਿੰਘਾਂ ਦੀ ਸੋਚ ਸੀ ਕਿ ਹਰ ਇੱਕ ਇਨਸਾਨ, ਚਾਹੇ ਮਰਦ ਹੋਵੇ ਜਾਂ ਫਿਰ ਔਰਤ, ਗੁਰੂ ਦੀ ਸੰਤਾਨ ਹੈ। ਸਗੋਂ ਉਹਨਾਂ ਨੇ ਸਮਾਜ ਨੂੰ ਸਿੱਖਿਆ ਦਿੱਤੀ ਕਿ ਕੁੜੀਆਂ ਨੂੰ ਵੀ ਪੜ੍ਹਨ, ਸਿੱਖਣ ਅਤੇ ਆਪਣੇ ਹੱਕ ਲੈਣ ਦਾ ਪੂਰਾ ਅਧਿਕਾਰ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਨਿਹੰਗ ਸਿੰਘ ਸਿਰਫ ਜੰਗ ਦੇ ਸੂਰਮੇ ਨਹੀਂ ਸਨ, ਸਗੋਂ ਸਮਾਜਿਕ ਬਰਾਬਰੀ ਦੇ ਰਾਖੇ ਵੀ ਸਨ। ਉਹਨਾਂ ਨੇ ਪੰਜਾਬ ਵਿੱਚ ਕੁੜੀਆਂ ਦੇ ਹੱਕਾਂ ਲਈ ਆਵਾਜ਼ ਉਠਾਈ ਅਤੇ ਉਹਨਾਂ ਦੀ ਰਾਖੀ ਲਈ ਲੜੇ। ਹਾਲ ਹੀ ਵਿੱਚ ਦੋ ਘਟਨਾਵਾਂ ਨੇ ਸਾਡੇ ਸਮਾਜ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਪ੍ਰਵਾਸੀ ਬੌਸ ਨੇ ਸਿੱਖ ਔਰਤ ਦੇ ਨਾਲ ਛੇੜਛਾੜ ਕੀਤੀ ਅਤੇ ਦੂਜੇ ਨੇ ਪੰਜਾਬੀ ਕੁੜੀ ਦੇ ਸਿਰ ਦੇ ਵਾਲ ਖਿੱਚ ਕੇ ਬੇਇੱਜ਼ਤੀ ਕੀਤੀ। ਪਰ ਜਦੋਂ ਜ਼ੁਲਮ ਹੱਦੋਂ ਵੱਧ ਗਿਆ ਤਾਂ ਨਿਹੰਗ ਸਿੰਘ ਖੜ੍ਹੇ ਹੋਏ ਅਤੇ ਇਹਨਾਂ ਜ਼ਾਲਮਾਂ ਨੂੰ ਸਬਕ ਸਿਖਾਇਆ। ਅਤੇ ਹੁਣ ਸਾਡੇ ਆਪਣੇ ਪੰਜਾਬ ਵਿੱਚ ਜਦੋਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਤੇ ਹੱਥ ਪੈਣ ਲੱਗਿਆ ਤਾਂ ਨਿਹੰਗ ਸਿੰਘ ਚੁੱਪ ਨਹੀਂ ਬੈਠੇ। ਪਹਿਲੀ ਘਟਨਾ ਉਦੋਂ ਵਾਪਰੀ ਜਦੋਂ ਕੁਝ ਦਿਨ ਪਹਿਲਾਂ ਇੱਕ ਪ੍ਰਵਾਸੀ ਬੌਸ ਨੇ ਆਪਣੇ ਦਫ਼ਤਰ ਵਿੱਚ ਇੱਕ ਸਿੱਖ ਔਰਤ ਦੇ ਨਾਲ ਛੇੜਛਾੜ ਕਰਨ ਦੀ ਹਿੰਮਤ ਕੀਤੀ। ਇਹ ਸਿਰਫ ਇੱਕ ਔਰਤ ਦੀ ਬੇਇੱਜ਼ਤੀ ਨਹੀਂ ਸੀ, ਸਗੋਂ ਸਾਡੇ ਪੰਥ ਦੀ ਸ਼ਾਨ ਤੇ ਹਮਲਾ ਸੀ। ਜਦੋਂ ਇਹ ਖਬਰ ਨਿਹੰਗ ਸਿੰਘਾਂ ਤੱਕ ਪਹੁੰਚੀ ਤਾਂ ਉਹ ਉਸ ਬੌਸ ਦੇ ਦਫ਼ਤਰ ਤੱਕ ਗਏ। ਉਹਨਾਂ ਨੇ ਉਸ ਨੂੰ ਸਿਰਫ ਧਮਕੀ ਨਹੀਂ ਦਿੱਤੀ, ਸਗੋਂ ਸਮਝਾਇਆ ਕਿ ਸਿੱਖ ਔਰਤਾਂ ਦੀ ਇੱਜ਼ਤ ਨਾਲ ਖਿਲਵਾੜ ਦੀ ਕੀਮਤ ਕੀ ਹੁੰਦੀ ਹੈ। ਇਹ ਸੀ ਨਿਹੰਗ ਸਿੰਘਾਂ ਦੀ ਹਿੰਮਤ, ਜੋ ਨਾ ਤਾਂ ਝੁਕਦੇ ਨੇ ਅਤੇ ਨਾ ਡਰਦੇ ਨੇ। ਦੂਜੀ ਘਟਨਾ ਉਦੋਂ ਵਾਪਰੀ ਸੀ ਜਦੋਂ ਇੱਕ ਪੰਜਾਬੀ ਕੁੜੀ ਦੇ ਨਾਲ ਇੱਕ ਪ੍ਰਵਾਸੀ ਨੇ ਬਦਤਮੀਜ਼ੀ ਕੀਤੀ।
ਉਸ ਨੇ ਕੁੜੀ ਦੇ ਸਿਰ ਦੇ ਵਾਲ ਖਿੱਚ ਕੇ ਉਸ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਗੱਲ ਨਿਹੰਗ ਸਿੰਘਾਂ ਤੋਂ ਬਰਦਾਸ਼ਤ ਨਹੀਂ ਹੋਈ। ਉਹ ਤੁਰੰਤ ਐਕਸ਼ਨ ਵਿੱਚ ਆਏ ਅਤੇ ਉਸ ਜ਼ਾਲਮ ਨੂੰ ਅਜਿਹਾ ਸਬਕ ਸਿਖਾਇਆ ਕਿ ਉਹ ਜ਼ਿੰਦਗੀ ਭਰ ਯਾਦ ਰੱਖੇਗਾ। ਇਹ ਸਿਰਫ ਸਜ਼ਾ ਨਹੀਂ ਸੀ, ਸਗੋਂ ਸਮਾਜ ਨੂੰ ਸੰਦੇਸ਼ ਸੀ ਕਿ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਨਿਹੰਗ ਸਿੰਘਾਂ ਦੀ ਇਹ ਸੋਚ ਗੁਰੂ ਦੀ ਦਿੱਤੀ ਹੈ। ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਪਰ ਜ਼ੁਲਮ ਦੇ ਖਿਲਾਫ ਲੜਨ ਤੋਂ ਕਦੇ ਪਿੱਛੇ ਵੀ ਨਹੀਂ ਹਟਦੇ। ਅੱਜ ਦੇ ਸਮੇਂ ਵਿੱਚ ਜਦੋਂ ਬਾਹਰੋਂ ਆਏ ਲੋਕ ਸਾਡੇ ਸਮਾਜ ਦੀ ਸ਼ਾਂਤੀ ਤੇ ਹਮਲਾ ਕਰ ਰਹੇ ਹਨ, ਨਿਹੰਗ ਸਿੰਘ ਸਾਡੀ ਢਾਲ ਬਣ ਕੇ ਖੜ੍ਹੇ ਹਨ। ਇਹ ਉਹਨਾਂ ਦੀ ਸੂਰਮਗਤੀ ਹੈ ਜੋ ਸਾਨੂੰ ਸੁਰੱਖਿਆ ਮਹਿਸੂਸ ਕਰਵਾਉਂਦੀ ਹੈ। ਨਿਹੰਗ ਸਿੰਘ ਸਿਰਫ ਸਾਡੇ ਇਤਿਹਾਸ ਦਾ ਹਿੱਸਾ ਨਹੀਂ, ਸਗੋਂ ਅੱਜ ਦੇ ਸਮਾਜ ਦੇ ਰਾਖੇ ਵੀ ਹਨ। ਉਹਨਾਂ ਨੇ ਸਾਬਤ ਕੀਤਾ ਕਿ ਸਿੱਖ ਔਰਤਾਂ ਅਤੇ ਪੰਜਾਬੀ ਕੁੜੀਆਂ ਦੀ ਇੱਜ਼ਤ ਉਹਨਾਂ ਦੀ ਜਾਨ ਤੋਂ ਵੀ ਪਿਆਰੀ ਹੈ। ਸਾਨੂੰ ਆਪ ਵੀ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਅਤੇ ਆਪਣੇ ਸਮਾਜ ਦੀ ਇੱਜ਼ਤ ਲਈ ਖੜ੍ਹੇ ਹੋਣਾ ਚਾਹੀਦਾ ਹੈ।